ਇਹ ਜਿਹੜੇ ਗਲਤ ਲੋਕ ਸੀਗੇ ਉਹਨਾਂ ਨੂੰ ਫਿਰ ਗੁਰੂ ਸਾਹਿਬ ਬਰਦਾਸ਼ਤ ਨਹੀਂ ਸੀ ਹੁੰਦੇ, ਚਾਹੇ ਕੋਈ ਸੀ, ਚਾਹੇ ਪਹਾੜੀ ਰਾਜੇ ਸੀਗੇ ਜਾਂ ਔਰੰਗਜ਼ੇਬ ਹੋਣੀ, ਠੀਕ ਹੈ, ਉਹਨਾਂ ਨੂੰ ਐਂ ਲੱਗਦਾ ਸੀ ਵੀ ਗੁਰੂ ਸਾਹਿਬ ਦੀ ਚੜ੍ਹਦੀ ਕਲਾ ਦਿਨੋਂ ਦਿਨ ਹੋ ਰਹੀ ਆ। ਫਿਰ ਗੁਰੂ ਸਾਹਿਬ ਦੇ ਅਨੰਦਪੁਰ ਸਾਹਿਬ ਨੂੰ, ਉੱਥੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਸੀ ਉਹਨਾਂ ਨੇ। ਅੱਠ ਮਹੀਨੇ ਮਤਲਬ ਜਦੋਂ ਬਹੁਤ ਟਾਈਮ ਲੰਘਦਾ ਰਿਹਾ, ਗਰਮੀ ਤੋਂ ਸ਼ੁਰੂ ਹੋ ਕੇ ਅਪ੍ਰੈਲ ਮਈ ਤੋਂ ਸ਼ੁਰੂ ਹੋ ਕੇ ਇਹ ਦਸੰਬਰ ਦਾ ਮਹੀਨਾ ਆ ਗਿਆ। ਦਸੰਬਰ ਦੇ ਮਹੀਨੇ ਵਿੱਚ ਤੱਕ ਆਉਣ ਤੱਕ ਬੜੀਆਂ ਕੋਸ਼ਿਸ਼ਾਂ ਕੀਤੀਆਂ ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਵੀ ਕਿਲ੍ਹਾ ਛੱਡ ਦਿਓ ਜੀ। ਅੰਦਰ ਖਾਣ ਪੀਣ ਦੇ ਸਮਾਨ ਦੀ ਘਾਟ ਹੋਣ ਲੱਗ ਗਈ, ਅੰਦਰ ਸਿੰਘ ਸ਼ਹੀਦ ਹੋਣ ਲੱਗ ਗਏ। ਇਹ ਵੀ ਕਿਹਾ ਜਾਂਦਾ ਵੀ ਅੰਦਰ ਸਿੰਘਾਂ ਨੇ ਇਹ ਦਰਖਤਾਂ ਦੇ ਛਿੱਲੜ ਵੀ ਖਾਧੇ, ਬਹੁਤ ਕੁਝ ਹੋਇਆ। ਪਹਾੜੀ ਰਾਜਿਆਂ ਨੇ ਕਸਮਾਂ ਖਾਧੀਆਂ ਤੇ ਪਹਾੜੀ ਰਾਜਿਆਂ ਨੇ, ਇਤਿਹਾਸ ਇਹ ਕਹਿੰਦਾ ਵੀ ਗਊ ਬਣਾ ਕੇ ਕਸਮ ਖਾਧੀ, ਕਿਉਂਕਿ ਗਊ ਮਾਤਾ ਨੂੰ ਸਤਿਕਾਰਯੋਗ ਉਹ ਪੂਜਦੇ ਨੇ ਵੀ ਭਾਈ ਗੁਰੂ ਸਾਹਿਬ ਤੁਸੀਂ ਇੱਥੋਂ ਚਲੇ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਉਧਰੋਂ ਮੁਗਲਾਂ ਨੇ ਵੀ ਕਸਮਾਂ ਖਾਧੀਆਂ, ਕੁਰਾਨ ਸ਼ਰੀਫ ਦੀਆਂ ਆਇਤਾਂ ਲਿਖ ਕੇ ਉਹ ਭੇਜੀਆਂ। ਉਹ ਕਸਮਾਂ ਖਾਧੀਆਂ ਕੁਰਾਨ ਸ਼ਰੀਫ ਦੀਆਂ ਆਇਤਾਂ ਦੀਆਂ ਤੇ ਉਹ ਧਾਰਮਿਕ ਚਿੰਨ੍ਹ ਦੀ। ਮਤਲਬ ਇਹ ਗੱਲ ਆ, ਕਿੱਡੀ ਵੱਡੀ ਗੱਲ ਆ ਵੀ ਨੌਜਵਾਨ ਕਈ ਟੈਟੂ ਬਣਾ ਲੈਂਦੇ ਨੇ ਗੁਰੂ ਸਾਹਿਬ ਦਾ ਜਾਂ ਮਹਾਂਪੁਰਖਾਂ ਦਾ, ਜਾਂ ਗੱਡੀ ਉੱਤੇ ਇੱਕੋ ਓੰਕਾਰ ਜਾਂ ਇਵੇਂ। ਮਤਲਬ ਤੁਸੀਂ ਦੇਖੋ ਵੀ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਕਿੰਨਾ ਕੀਤਾ ਗੁਰੂ ਸਾਹਿਬ ਨੇ, ਕਿਲ੍ਹਾ ਛੱਡਤਾ ਵੀ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ। ਇੱਥੇ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ, ਉੱਥੇ ਸਾਰਾ ਕਾਫਲਾ ਆ ਗਿਆ ਮਹਾਰਾਜ ਦਾ। ਪਿੱਛੇ ਜਿਹੜੇ ਫੌਜ ਆਉਂਦੀ ਸੀ ਉਹਨਾਂ ਨੇ ਪਿੱਛੋਂ ਅਟੈਕ ਕਰਤਾ ਤੇ ਉੱਥੇ ਭਾਈ ਊਧੇ ਸਿੰਘ ਹੋਣੀ ਉਹ ਉੱਥੇ ਸ਼ਹੀਦ ਹੋਏ, ਹੋਰ ਸਿੰਘ ਸ਼ਹੀਦ ਹੋਏ। ਸਰਸਾ ਨਦੀ ਦੇ ਵਿੱਚ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਹੋਇਆ। ਵੱਡੇ ਸਾਹਿਬਜ਼ਾਦੇ ਤੇ ਨਾਲ ਚਾਲੀ ਸਿੰਘ ਗੁਰੂ ਸਾਹਿਬ, ਉਹ ਮਹਾਰਾਜ ਦਾ ਕਾਫਲਾ ਇੱਕ ਪਾਸੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਇੱਕ ਪਾਸੇ। ਇਹ ਗੱਲ ਪਤਾ ਹੋਣੀ ਹਰ ਸਿੱਖ ਨੂੰ ਜ਼ਰੂਰੀ ਆ। ਆਪਣੇ ਗੁਰੂ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਅਨੰਦਪੁਰ ਸਾਹਿਬ ਦੀ ਧਰਤੀ ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਨੇ ਮੁੱਲ ਲਈ ਸੀ, ਜਿਹਦਾ ਪਹਿਲਾ ਨਾਮ ਮਾਖੋਵਾਲ ਹੁੰਦਾ ਸੀ। ਬੜੀਆਂ ਗੁਰੂ ਸਾਹਿਬ ਨੇ ਉੱਥੇ ਬਖਸ਼ਿਸ਼ਾਂ ਕੀਤੀਆਂ, ਰਣਜੀਤ ਨਗਾਰੇ ਵਜਾਏ, ਹਾਂਜੀ, ਖਾਲਸਾ ਪੰਥ ਸਜਾਇਆ। ਮਤਲਬ ਗੁਰੂ ਸਾਹਿਬ ਜ਼ੁਲਮ ਦਾ ਟਾਕਰਾ ਕਰਦੇ ਹੁੰਦੇ ਸੀ, ਚੰਗੀਆਂ ਲੋਕਾਂ ਦੀਆਂ, ਮਤਲਬ ਚੰਗੇ ਲੋਕਾਂ ਦੀ ਉਹਨਾਂ ਨੇ ਸਿਫਤ ਕਰਨੀ, ਉਹਨਾਂ ਨੂੰ ਬਚਾਉਣਾ, ਹਾਂਜੀ। ਤੇ ਇਹ ਜਿਹੜੇ ਗਲਤ ਲੋਕ ਸੀਗੇ ਉਹਨਾਂ ਨੂੰ ਫਿਰ ਗੁਰੂ ਸਾਹਿਬ ਬਰਦਾਸ਼ਤ ਨਹੀਂ ਸੀ ਹੁੰਦੇ, ਚਾਹੇ ਕੋਈ ਸੀ, ਚਾਹੇ ਪਹਾੜੀ ਰਾਜੇ ਸੀਗੇ ਜਾਂ ਔਰੰਗਜ਼ੇਬ ਹੋਣੀ, ਠੀਕ ਹੈ, ਉਹਨਾਂ ਨੂੰ ਐਂ ਲੱਗਦਾ ਸੀ ਵੀ ਗੁਰੂ ਸਾਹਿਬ ਦੀ ਚੜ੍ਹਦੀ ਕਲਾ ਦਿਨੋਂ ਦਿਨ ਹੋ ਰਹੀ ਆ। ਫਿਰ ਗੁਰੂ ਸਾਹਿਬ ਦੇ ਅਨੰਦਪੁਰ ਸਾਹਿਬ ਨੂੰ, ਉੱਥੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਸੀ ਉਹਨਾਂ ਨੇ, ਸਾਰੇ ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਇਕੱਠੇ ਹੋ ਕੇ। ਉਹ ਘੇਰਾ ਚੱਲਦਾ ਰਿਹਾ ਅੱਠ ਮਹੀਨੇ। ਅੱਠ ਮਹੀਨੇ ਮਤਲਬ ਜਦੋਂ ਬਹੁਤ ਟਾਈਮ ਲੰਘਦਾ ਰਿਹਾ, ਗਰਮੀ ਤੋਂ ਸ਼ੁਰੂ ਹੋ ਕੇ ਅਪ੍ਰੈਲ ਮਈ ਤੋਂ ਸ਼ੁਰੂ ਹੋ ਕੇ ਇਹ ਦਸੰਬਰ ਦਾ ਮਹੀਨਾ ਆ ਗਿਆ।
ਦਸੰਬਰ ਦੇ ਮਹੀਨੇ ਵਿੱਚ ਤੱਕ ਆਉਣ ਤੱਕ ਬੜੀਆਂ ਕੋਸ਼ਿਸ਼ਾਂ ਕੀਤੀਆਂ ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਵੀ ਕਿਲ੍ਹਾ ਛੱਡ ਦਿਓ ਜੀ। ਅੰਦਰ ਖਾਣ ਪੀਣ ਦੇ ਸਮਾਨ ਦੀ ਘਾਟ ਹੋਣ ਲੱਗ ਗਈ, ਅੰਦਰ ਸਿੰਘ ਸ਼ਹੀਦ ਹੋਣ ਲੱਗ ਗਏ। ਇਹ ਵੀ ਕਿਹਾ ਜਾਂਦਾ ਵੀ ਅੰਦਰ ਸਿੰਘਾਂ ਨੇ ਇਹ ਦਰਖਤਾਂ ਦੇ ਛਿੱਲੜ ਵੀ ਖਾਧੇ, ਬਹੁਤ ਕੁਝ ਹੋਇਆ। ਤੇ ਹੌਲੀ ਹੌਲੀ ਜਦੋਂ ਦਸੰਬਰ ਦਾ ਮਹੀਨਾ ਆ ਗਿਆ ਤੇ ਅਪਰੋਚ ਕਰਦੇ ਰਹੇ ਪਹਾੜੀ ਰਾਜੇ ਵੀ ਮਹਾਰਾਜ ਛੱਡ ਦਿਓ ਕਿਲ੍ਹਾ, ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਸੀਂ ਲੰਘ ਜਾਓ ਇੱਥੋਂ, ਚਲੇ ਜਾਓ। ਗੁਰੂ ਸਾਹਿਬ ਜਾਣੀ ਜਾਣ ਸੀ, ਗੁਰੂ ਸਾਹਿਬ ਨੂੰ ਪਤਾ ਸੀ ਵੀ ਇਹ ਭਾਈ ਧੋਖਾ ਕਰਨਗੇ। ਫਿਰ ਬਦਾਵੇ ਦੀ ਵੀ ਗੱਲ ਆਉਂਦੀ ਹੈ ਵੀ ਕਈ ਸਿੱਖ, ਚਾਲੀ ਸਿੱਖ ਜਿਹੜੇ ਨੇ ਉਹ ਕਹਿੰਦੇ ਭਾਈ ਵੀ ਅਸੀਂ ਨਹੀਂ ਰਹਿਣਾ ਚਾਹੁੰਦੇ, ਚਲੋ ਉਹ ਵੀ ਚਲੇ ਗਏ। ਤੇ ਉਹ ਤੋਂ ਬਾਅਦ ਫਿਰ ਪਹਾੜੀ ਰਾਜਿਆਂ ਨੇ ਕਸਮਾਂ ਖਾਧੀਆਂ ਤੇ ਪਹਾੜੀ ਰਾਜਿਆਂ ਨੇ, ਇਤਿਹਾਸ ਇਹ ਕਹਿੰਦਾ ਵੀ ਗਊ ਬਣਾ ਕੇ ਕਸਮ ਖਾਧੀ, ਕਿਉਂਕਿ ਗਊ ਮਾਤਾ ਨੂੰ ਸਤਿਕਾਰਯੋਗ ਉਹ ਪੂਜਦੇ ਨੇ ਵੀ ਭਾਈ ਗੁਰੂ ਸਾਹਿਬ ਤੁਸੀਂ ਇੱਥੋਂ ਚਲੇ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਉਧਰੋਂ ਮੁਗਲਾਂ ਨੇ ਵੀ ਕਸਮਾਂ ਖਾਧੀਆਂ, ਕੁਰਾਨ ਸ਼ਰੀਫ ਦੀਆਂ ਆਇਤਾਂ ਲਿਖ ਕੇ ਉਹ ਭੇਜੀਆਂ। ਫੇਰ ਗੁਰੂ ਸਾਹਿਬ ਫੇਰ ਜਾਣੀ ਜਾਣ ਸੀ, ਗੁਰੂ ਸਾਹਿਬ ਨੇ ਕਿਹਾ ਵੀ ਭਾਈ ਇਹ ਧੋਖਾ ਦੇਣਗੇ, ਵੀ ਆਪਾਂ ਇਹਨਾਂ ਦੀ ਗੱਲ ਨਾ ਮੰਨੀਏ। ਮਹਾਰਾਜ ਨੇ ਇਹ ਗੱਡੀਆਂ ਉੱਤੇ ਸਮਾਨ ਲੱਦ ਕੇ ਬਾਹਰ ਭੇਜਤਾ, ਉਹਨਾਂ ਨੇ ਅਟੈਕ ਕਰਤਾ। ਮਹਾਰਾਜ ਕਹਿੰਦੇ ਦੇਖੋ ਠੀਕ ਆ। ਫਿਰ ਚਲੋ ਕਸਮਾਂ ਖਾਧੀਆਂ, ਫਿਰ ਮਹਾਰਾਜ ਨੇ ਫਿਰ ਕਿਲ੍ਹਾ ਛੱਡਿਆ। ਹੁਣ ਦੇਖੋ ਕਸਮਾਂ ਖਾਧੀਆਂ ਕੁਰਾਨ ਸ਼ਰੀਫ ਦੀਆਂ ਆਇਤਾਂ ਦੀਆਂ ਤੇ ਉਹ ਧਾਰਮਿਕ ਚਿੰਨ੍ਹ ਦੀ, ਮਤਲਬ ਇਹ ਗੱਲ ਆ ਕਿੱਡੀ ਵੱਡੀ ਗੱਲ ਆ ਵੀ ਨੌਜਵਾਨ ਕਈ ਟੈਟੂ ਬਣਾ ਲੈਂਦੇ ਨੇ ਗੁਰੂ ਸਾਹਿਬ ਦਾ ਜਾਂ ਮਹਾਂਪੁਰਖਾਂ ਦਾ, ਜਾਂ ਗੱਡੀ ਉੱਤੇ ਇੱਕੋ ਓੰਕਾਰ ਜਾਂ ਇਵੇਂ। ਮਤਲਬ ਤੁਸੀਂ ਦੇਖੋ ਵੀ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਕਿੰਨਾ ਕੀਤਾ ਗੁਰੂ ਸਾਹਿਬ ਨੇ, ਕਿਲ੍ਹਾ ਛੱਡਤਾ ਵੀ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ। ਕਿਲ੍ਹਾ ਛੱਡਣ ਤੋਂ ਬਾਅਦ ਮਹਾਰਾਜ ਨੇ ਫਿਰ ਜਿਹੜਾ ਅਨੰਦਪੁਰ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ, ਉਹ ਜਗ੍ਹਾ ਉੱਥੇ ਮਹਾਰਾਜ ਨੇ ਨਮਸਕਾਰ ਕੀਤੀ। ਤੇ ਉਹ ਤੋਂ ਬਾਅਦ ਉੱਥੇ ਮਹਾਰਾਜ ਕੀਰਤਪੁਰ ਸਾਹਿਬ ਗਏ, ਗੁਰੂ ਸਾਹਿਬ ਦੇ ਸਥਾਨ ਤੇ ਨਮਸਕਾਰ ਕੀਤੀ। ਰਾਤ, ਕਿਉਂਕਿ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀਗਾ ਰਾਤ ਨੂੰ, ਰਾਤ ਨੂੰ ਛੱਡਣ ਤੋਂ ਬਾਅਦ ਰਾਤੋਂ ਰਾਤ ਮਹਾਰਾਜ ਚੱਲਦੇ ਗਏ ਚੱਲਦੇ ਗਏ। ਫਿਰ ਅੰਮ੍ਰਿਤ ਵੇਲੇ ਦੇ ਟਾਈਮ ਤੱਕ ਮਹਾਰਾਜ ਉੱਥੇ ਸਰਸਾ ਦੇ ਕੰਢੇ, ਇੱਥੇ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ, ਉੱਥੇ ਸਾਰਾ ਕਾਫਲਾ ਆ ਗਿਆ ਮਹਾਰਾਜ ਦਾ। ਪਿੱਛੇ ਜਿਹੜੇ ਫੌਜ ਆਉਂਦੀ ਸੀ ਉਹਨਾਂ ਨੇ ਪਿੱਛੋਂ ਅਟੈਕ ਕਰਤਾ ਤੇ ਉੱਥੇ ਭਾਈ ਊਧੇ ਸਿੰਘ ਹੋਣੀ ਉਹ ਉੱਥੇ ਸ਼ਹੀਦ ਹੋਏ, ਹੋਰ ਸਿੰਘ ਸ਼ਹੀਦ ਹੋਏ। ਫਿਰ ਮਹਾਰਾਜ ਨੇ ਸਵੇਰੇ ਅੰਮ੍ਰਿਤ ਵੇਲੇ ਉੱਥੇ ਸਰਸਾ ਦੇ ਕੰਢੇ ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ ਵੀ ਅੰਮ੍ਰਿਤ ਵੇਲੇ ਦਾ ਸਮੇਂ ਹੋ ਗਿਆ ਵੀ ਨਿਤਨੇਮ ਕਰਨਾ, ਵੀ ਦੀਵਾਨ ਸਜਾਇਆ ਜਾਵੇ। ਫਿਰ ਇਹ ਮਹਾਰਾਜ ਨੇ ਉੱਥੇ ਸਰਸਾ ਦੇ ਕੰਢੇ ਨਿਤਨੇਮ ਕੀਤਾ। ਫਿਰ ਅੱਗੇ ਸਰਸਾ ਦੇ ਵਿੱਚ ਇਹ ਮੀਂਹ ਪੈਣ ਕਰਕੇ ਪਹਾੜਾਂ 'ਚ ਹੜ੍ਹ ਆਇਆ ਹੋਇਆ ਸੀਗਾ, ਉਹ ਪਾਣੀ ਦਾ ਲੈਵਲ ਵੱਧ ਗਿਆ। ਫਿਰ ਮਹਾਰਾਜ ਸਰਸਾ ਮਹਾਰਾਜ ਨੇ ਕ੍ਰਾਸ ਕੀਤੀ, ਸਰਸਾ ਨਦੀ ਦੇ ਵਿੱਚ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਹੋਇਆ। ਵੱਡੇ ਸਾਹਿਬਜ਼ਾਦੇ ਤੇ ਨਾਲ ਚਾਲੀ ਸਿੰਘ ਗੁਰੂ ਸਾਹਿਬ, ਉਹ ਮਹਾਰਾਜ ਦਾ ਕਾਫਲਾ ਇੱਕ ਪਾਸੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਇੱਕ ਪਾਸੇ ਤੇ ਮਹਾਰਾਜ ਦੇ ਮਹਿਲ ਭਾਈ ਮਨੀ ਸਿੰਘ ਜੀ ਹੋਣੀ ਉਹ ਇੱਕ ਪਾਸੇ।